ਵਿਆਹ ਦੀ ਪਹਿਲੀ ਰਾਤ ਹੀ ਕੁੜੀ ਦੇ ਸਹੁਰਿਆਂ ਨੇ ਕੁੜੀ ਨੂੰ ਘਰ ਤੋਂ ਕੱਢਿਆ ਬਾਹਰ, ਇਹ ਕਹਿ ਕੇ ਕਿ ਸਾਡੇ ਬਰਾਬਰ ਦੀ ਨਹੀਂ ਹੈ ਤੂੰ। ਉਹ ਚੁੱਪਚਾਪ ਚਲੀ ਗਈ, ਨਾ ਹੀ ਕੋਈ ਸਵਾਲ ਕੀਤਾ ਤੇ ਨਾ ਹੀ ਕੋਈ ਬਹਿਸ। ਪਰ ਜਦੋਂ ਕੁਝ ਦਿਨਾਂ ਬਾਅਦ ਤਲਾਕ ਦੀ ਤਰੀਕ ਨੂੰ ਉਹ ਕੋਰਟ ਦੇ ਵਿੱਚ ਪਹੁੰਚੀ ਤੇ ਉਸਨੇ ਜਿਹੜਾ ਕੁਝ ਕਿਹਾ, ਉਹ ਸੁਣ ਜੱਜ ਦੇ ਵੀ ਹੋਸ਼ ਉੱਡ ਗਏ। ਆਖਰਕਾਰ ਕੌਣ ਸੀ ਉਹ ਕੁੜੀ ਤੇ ਕੀ ਸੀ ਉਸ ਦਾ ਸੱਚ ਤੇ ਕਿਉਂ ਉਸ ਦੇ ਇੱਕ ਹੀ ਨਾਮ ਨੇ ਸਾਰਿਆਂ ਦੇ ਮੂੰਹ ਬੰਦ ਕਰਵਾ ਦਿੱਤੇ? ਅਜਿਹਾ ਕੀ ਸੀ ਉਸ ਦੇ ਨਾਮ 'ਚ ਕਿ ਪੂਰਾ ਸਿਸਟਮ ਹਿੱਲ ਗਿਆ? ਇਸ ਦਾ ਸੱਚ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਜਲੰਧਰ ਦੇ ਸ਼ਾਂਤ ਇੱਕ ਮੁਹੱਲੇ 'ਚ, ਜਿੱਥੇ ਹਰ ਇੱਕ ਕੰਧ ਦੇ ਪਿੱਛੇ ਇੱਕ ਕਹਾਣੀ ਹੁੰਦੀ ਹੈ, ਉੱਥੇ ਹੀ ਰਹਿੰਦੀ ਸੀ ਮੀਨਾਕਸ਼ੀ, ਇੱਕ ਅਜਿਹੀ ਕੁੜੀ ਜਿਹੜੀ ਨਾ ਤਾਂ ਜ਼ਿਆਦਾ ਬੋਲਦੀ ਸੀ ਤੇ ਨਾ ਹੀ ਜ਼ਿਆਦਾ ਦਿਖਾਵਾ ਕਰਦੀ ਸੀ, ਪਰ ਜਿਸ ਦੀ ਮੌਜੂਦਗੀ ਨੂੰ ਨਜ਼ਰਅੰਦਾਜ਼ ਕਰਨਾ ਵੀ ਆਸਾਨ ਨਹੀਂ ਸੀ। ਸਧਾਰਨ ਕੱਪੜੇ, ਬੋਲਣ 'ਚ ਨਰਮ, ਦਿਲ ਤੇ ਸੁਭਾਅ ਦੀ ਵਧੀਆ ਤੇ ਚੰਗੀ ਕੁੜੀ ਸੀ, ਪਰ ਉਸ ਦੇ ਦੇਖਣ ਦਾ ਤਰੀਕਾ ਜਿਵੇਂ ਹਰ ਇੱਕ ਚੀਜ਼ ਨੂੰ ਪਹਿਲਾਂ ਹੀ ਪੜ੍ਹ ਲੈਂਦਾ ਹੋਵੇ। ਮੁਹੱਲੇ 'ਚ ਲੋਕ ਕਹਿੰਦੇ ਸੀ, ਅਜੀਬ ਜਿਹੀ ਕੁੜੀ ਹੈ, ਨਾ ਸ਼ਿਕਾਇਤ ਕਰਦੀ ਹੈ ਤੇ ਨਾ ਹੀ ਕਿਸੇ ਨਾਲ ਬੋਲਦੀ ਹੈ, ਬਸ ਹਰ ਇੱਕ ਚੀਜ਼ ਨੂੰ ਚੁੱਪਚਾਪ ਦੇਖਦੀ ਰਹਿੰਦੀ ਹੈ। ਉਸ ਦੇ ਪਿਤਾ ਦੀ ਇੱਕ ਪੁਰਾਣੀ ਮੈਡੀਕਲ ਦੀ ਦੁਕਾਨ ਸੀ। ਮਾਤਾ ਅਕਸਰ ਹੀ ਬਿਮਾਰ ਰਿਹਾ ਕਰਦੀ ਸੀ ਤੇ ਮੀਨਾਕਸ਼ੀ ਖੁਦ ਸਕੂਲ 'ਚ ਇੱਕ ਵਧੀਆ ਟੀਚਰ ਦੀ ਤਰ੍ਹਾਂ, ਮੈਡਮ ਦੀ ਤਰ੍ਹਾਂ ਪੜ੍ਹਾਉਂਦੀ ਸੀ। ਪਰ ਉਸ ਦੇ ਵਿੱਚ ਵੀ ਇੱਕ ਗੱਲ ਅਜਿਹੀ ਸੀ ਜੋ ਬਾਕੀ ਮੁਹੱਲੇ ਦੀਆਂ ਕੁੜੀਆਂ ਤੋਂ ਅਲੱਗ ਬਣਾਉਂਦੀ ਸੀ। ਉਹ ਕਿਸੇ ਵੀ ਸਥਿਤੀ ਦੇ ਵਿੱਚ ਆਪਣੇ ਆਪ ਨੂੰ ਨਹੀਂ ਗਵਾਉਂਦੀ ਸੀ। ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਉਸ ਦੀ ਸ਼ਾਂਤੀ, ਨਰਮ ਸੁਭਾਅ ਉਸ ਦੀ ਆਦਤ ਨਹੀਂ, ਇੱਕ ਤਿਆਰੀ ਹੈ। ਤੇ ਅਚਾਨਕ ਇੱਕ ਦਿਨ ਸ਼ਹਿਰ ਦੇ ਸਭ ਤੋਂ ਵੱਡੇ ਘਰਾਣੇ ਤੋਂ ਰਿਸ਼ਤਾ ਆਇਆ। ਗੋਇਲ ਪਰਿਵਾਰ, ਜਿਹੜਾ ਰੀਅਲ ਅਸਟੇਟ ਟੈਕਨੋਲੋਜੀ 'ਚ ਕਰੋੜਾਂ ਦਾ ਕਾਰੋਬਾਰ ਕਰਦਾ ਸੀ, ਉਹਨਾਂ ਦੇ ਪੁੱਤ ਮਨਿੰਦਰ ਗੋਇਲ ਨੇ ਖੁਦ ਮੀਨਾਕਸ਼ੀ ਨੂੰ ਦੇਖਿਆ ਸੀ ਤੇ ਵਿਆਹ ਦਾ ਸੁਨੇਹਾ ਆਇਆ। ਮੁਹੱਲੇ ਦੇ ਵਿੱਚ ਤਰਥੱਲੀ ਮਚ ਗਈ। ਐਨੀ ਵੱਡੀ ਫੈਮਿਲੀ ਤੇ ਇਹ ਸਧਾਰਨ ਕੁੜੀ। ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਸੀ ਤੇ ਜਵਾਬ ਕਿਸੇ ਦੇ ਕੋਲ ਵੀ ਨਹੀਂ ਸੀ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਮੀਨਾਕਸ਼ੀ ਵੀ ਇਸ ਰਿਸ਼ਤੇ ਦੇ ਲਈ ਨਾ ਤਾਂ ਜ਼ਿਆਦਾ ਖੁਸ਼ ਹੋਈ ਤੇ ਨਾ ਹੀ ਜ਼ਿਆਦਾ ਜਸ਼ਨ ਮਨਾਇਆ। ਉਸ ਦਾ ਸੁਭਾਅ, ਉਸ ਦਾ ਰੋਜ਼ ਦਾ ਰੂਟੀਨ ਸੇਮ ਹੀ ਰਿਹਾ। ਵਿਆਹ ਦੀ ਤਿਆਰੀਆਂ ਤੇਜ਼ੀ ਦੇ ਨਾਲ ਸ਼ੁਰੂ ਹੋਈਆਂ। ਸ਼ਹਿਰ ਦੇ ਸਭ ਤੋਂ ਵਧੀਆ ਹੋਟਲ ਦੇ ਵਿੱਚ, ਪੈਲਸ ਦੇ ਵਿੱਚ ਫੇਰੇ ਲਈ ਮੰਡਪ ਸਜਿਆ। ਮੀਡੀਆ, ਟੀਵੀ ਚੈਨਲ ਤੇ ਇਹ ਚਰਚਾ ਸ਼ੁਰੂ ਹੋ ਗਈ ਕਿ ਇੱਕ ਗਰੀਬ ਘਰ ਦੀ ਕੁੜੀ ਬਣ ਰਹੀ ਹੈ ਬਹੁਤ ਹੀ ਵੱਡੇ ਘਰਾਣੇ ਦੀ ਨੂੰਹ। ਪਰ ਇਸ ਪੂਰੇ ਸ਼ੋਰ ਸ਼ਰਾਬੇ ਦੇ ਵਿੱਚ ਦੁਲਹਨ ਬਣੀ ਮੀਨਾਕਸ਼ੀ ਬਿਲਕੁਲ ਉੱਦਾਂ ਹੀ ਰਹੀ।
ਉਹ ਚਿਹਰੇ ਤੇ ਉਹੀ ਹਲਕੀ ਜਿਹੀ ਮੁਸਕਾਨ, ਅੱਖਾਂ ਦੇ ਵਿੱਚ ਉਹੀ ਅਜੀਬ ਜਿਹੀ ਗਹਿਰਾਈ, ਜਿਵੇਂ ਉਸ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਹੋਵੇ। ਗੋਇਲ ਪਰਿਵਾਰ ਭਾਵੇਂ ਕਿਸੇ ਵੀ ਤਰ੍ਹਾਂ ਦਾ ਵਿਵਹਾਰ ਕਰ ਰਿਹਾ ਸੀ, ਰੀਤੀ ਰਿਵਾਜਾਂ ਨੂੰ ਨਿਭਾ ਰਹੇ ਸੀ, ਪਰ ਰਿਸ਼ਤਿਆਂ ਨੂੰ ਜੀ ਨਹੀਂ ਰਹੇ ਸੀ। ਉਹਨਾਂ ਦੀ ਗੱਲਬਾਤ ਦੇ ਵਿੱਚ ਆਪਣਾਪਨ ਨਹੀਂ ਸੀ, ਮਤਲਬ ਕਿ ਇੱਕ ਸੌਦੇ ਦੀ ਭਾਸ਼ਾ ਸੀ। ਵਿਆਹ ਹੋ ਗਿਆ ਸੀ, ਪਰ ਉਸੇ ਦਿਨ ਹੀ ਰਾਤ ਨੂੰ ਜਦੋਂ ਮੀਨਾਕਸ਼ੀ ਨੂੰ ਦੁਲਹਨ ਬਣਾ ਕੇ ਉਸ ਆਲੀਸ਼ਾਨ ਹਵੇਲੀ ਦੇ ਵਿੱਚ ਭੇਜਿਆ ਗਿਆ ਜਿੱਥੇ ਉਸਨੇ ਬਹੂ ਕਹਾਉਣਾ ਸੀ, ਉੱਥੇ ਸਿਰਫ ਦੇਖਣ ਨੂੰ ਹੀ ਕੰਧਾਂ ਸੀ, ਰਿਸ਼ਤਿਆਂ ਵਾਲਾ ਪਿਆਰ ਨਹੀਂ। ਉਸਦੇ ਸਵਾਗਤ ਦੇ ਵਿੱਚ ਕੋਈ ਵੀ ਜ਼ਿਆਦਾ ਰੀਤੀ ਰਿਵਾਜ ਦੀ ਤਰ੍ਹਾਂ ਕੁਝ ਵੀ ਨਹੀਂ ਸੀ। ਬਸ ਇੱਕ ਨੌਕਰ ਆਇਆ ਤੇ ਬੋਲਿਆ, ਮੈਡਮ, ਤੁਹਾਨੂੰ ਇਹੀ ਕਮਰਾ ਦਿੱਤਾ ਗਿਆ ਹੈ। ਉਹ ਬੈਠ ਗਈ ਚੁੱਪਚਾਪ ਸ਼ਾਂਤ, ਜਿਵੇਂ ਅੰਦਰ ਹੀ ਕੋਈ ਤੂਫਾਨ ਹੌਲੀ-ਹੌਲੀ ਸਪੀਡ ਫੜ ਰਿਹਾ ਹੋਵੇ। ਥੋੜ੍ਹੀ ਦੇਰ ਬਾਅਦ ਮਨਿੰਦਰ ਕਮਰੇ ਦੇ ਵਿੱਚ ਆਇਆ, ਕੰਨ ਤੇ ਮੋਬਾਈਲ ਤੇ ਗੱਲ ਖਤਮ ਕਰਦੇ ਹੋਏ ਬੋਲਿਆ, ਥੱਕ ਗਿਆ, ਆਰਾਮ ਕਰਨਾ ਹੈ, ਤੁਸੀਂ ਕੱਲ੍ਹ ਗੱਲ ਕਰਿਓ। ਚਿਹਰੇ ਤੇ ਨਾ ਤਾਂ ਕੋਈ ਮੁਸਕਾਨ ਤੇ ਨਾ ਹੀ ਕੋਈ ਨਵੇਂ ਵਿਆਹ ਦੀ ਖੁਸ਼ੀ ਤੇ ਨਾ ਹੀ ਕੋਈ ਆਪਣਾਪਣ। ਮੀਨਾਕਸ਼ੀ ਨੇ ਕੁਝ ਨਹੀਂ ਕਿਹਾ, ਬਸ ਇੱਕ ਵਾਰ ਆਪਣੀ ਅੱਖਾਂ ਦੇ ਨਾਲ ਉਸ ਨੂੰ ਦੇਖਿਆ, ਜਿਵੇਂ ਬਹੁਤ ਕੁਝ ਪੜ੍ਹ ਲਿਆ ਹੋਵੇ। ਅਗਲੇ ਦਿਨ ਸਵੇਰੇ ਸੂਰਜ ਨਿਕਲਿਆ ਤਾਂ ਸੀ, ਜਿਵੇਂ ਮੀਨਾਕਸ਼ੀ ਦੇ ਲਈ ਹਾਲੇ ਉੱਥੇ ਹੀ ਰਾਤ ਖੜ੍ਹੀ ਸੀ। ਉਦੋਂ ਹੀ ਕਮਰੇ ਦਾ ਦਰਵਾਜ਼ਾ ਖੜਕ ਗਿਆ। ਇੱਕ ਨੌਕਰ ਆਇਆ ਤੇ ਸਿੱਧਾ ਬੋਲਿਆ, ਤੁਹਾਨੂੰ ਸਾਹਿਬ ਨੇ ਕਿਹਾ ਕਿ ਆਪਣਾ ਸਮਾਨ ਲੈ ਕੇ ਨੀਚੇ ਆ ਜਾਓ। ਮੀਨਾਕਸ਼ੀ ਨੇ ਕੁਝ ਪੁੱਛਿਆ ਨਹੀਂ, ਕੁਝ ਨਹੀਂ ਕਿਹਾ, ਬਸ ਉੱਠੀ, ਬੈਗ ਚੁੱਕਿਆ ਤੇ ਹੌਲੀ-ਹੌਲੀ ਪੌੜੀਆਂ ਤੋਂ ਉਤਰ ਗਈ। ਨੀਚੇ ਲੋਬੀ 'ਚ ਸੱਸ ਸਹੁਰਾ ਤੇ ਮਨਿੰਦਰ ਖੜਿਆ ਸੀ। ਚਿਹਰਿਆਂ ਤੇ ਕੋਈ ਰੌਣਕ ਨਹੀਂ। ਉਦਾਂ ਹੀ ਸੱਸ ਨੇ ਕਿਹਾ, ਇਹ ਰਿਸ਼ਤਾ ਸਾਡੇ ਲਈ ਸਭ ਤੋਂ ਵੱਡੀ ਗਲਤੀ ਸੀ, ਤੂੰ ਇਸ ਪਰਿਵਾਰ ਦੇ ਲਾਇਕ ਨਹੀਂ ਹੈ। ਮੀਨਾਕਸ਼ੀ ਚੁੱਪਚਾਪ ਰਹੀ। ਸਹੁਰਾ ਬੋਲਿਆ, ਅਸੀਂ ਸੋਚਿਆ ਸੀ ਕਿ ਤੇਰਾ ਵਿਵਹਾਰ ਠੀਕ ਹੋ ਜਾਵੇਗਾ, ਪਰ ਤੂੰ ਸਾਡੇ ਘਰ ਦੇ ਵਿੱਚ ਮਿਲ ਜੁਲ ਕੇ ਨਹੀਂ ਰਹਿ ਸਕਦੀ। ਮੀਨਾਕਸ਼ੀ ਫਿਰ ਵੀ ਚੁੱਪ ਰਹੀ। ਮਨਿੰਦਰ ਬੋਲਿਆ, ਤੈਨੂੰ ਵਿਦਾ ਕਰਨ 'ਚ ਹੀ ਸਭ ਦੀ ਭਲਾਈ ਹੈ। ਤੇ ਫਿਰ ਕਿਸੇ ਬਿਨਾਂ ਕਾਰਨ ਮੀਨਾਕਸ਼ੀ ਨੂੰ ਬਾਹਰ ਜਾਣ ਦੇ ਲਈ ਕਿਹਾ ਗਿਆ। ਵਿਆਹ ਦੇ ਅਗਲੇ ਦਿਨ ਹੀ ਨਵੀਂ ਨਵੇਲਣ ਬਹੂ ਨੂੰ ਏਦਾਂ ਘਰ ਤੋਂ ਕੱਢਿਆ ਗਿਆ ਜਿਵੇਂ ਕਦੇ ਉਹ ਉਸਦੀ ਹੈ ਹੀ ਨਹੀਂ ਸੀ। ਉਸੇ ਭਾਰੀ ਲਹਿੰਗੇ 'ਚ, ਮਾਂਗ 'ਚ ਸੰਧੂਰ, ਹੱਥਾਂ ਦੇ ਵਿੱਚ ਚੂੜਾ, ਪਰ ਪੈਰਾਂ ਦੇ ਵਿੱਚ ਕੁਝ ਨਹੀਂ। ਕੋਈ ਵੀ ਹੰਝੂ ਨਹੀਂ ਸੀ ਉਸ ਦੀਆਂ ਅੱਖਾਂ 'ਚ, ਬਸ ਉਹੀ ਚੁੱਪ ਜਿਹੜੀ ਹੁਣ ਤੱਕ ਸਿਰਫ ਸ਼ਾਂਤ ਸੀ, ਪਰ ਹੁਣ ਸ਼ਾਇਦ ਕੁਝ ਹੋਰ ਬਣਦੀ ਜਾ ਰਹੀ ਸੀ। ਉਹ ਪੈਦਲ ਹੀ ਚਲਦੀ ਹੋਈ ਆਪਣੇ ਪੁਰਾਣੇ ਮੁਹੱਲੇ ਕੋਲ ਪਹੁੰਚੀ, ਉਸੇ ਰਾਸਤੇ ਤੇ ਜਿੱਥੇ ਉਹ ਵਿਦਾ ਹੋਈ ਸੀ। ਪਰ ਹੁਣ ਅੱਖਾਂ ਦੇ ਵਿੱਚ ਕੋਈ ਸੁਪਨਾ ਨਹੀਂ ਸੀ, ਸਿਰਫ ਸੱਚਾਈ ਸੀ। ਮੁਹੱਲੇ ਵਾਲਿਆਂ ਨੂੰ ਜਦੋਂ ਪਤਾ ਲੱਗਿਆ ਤਾਂ ਸਾਰਿਆਂ ਦੇ ਚਿਹਰੇ ਤੇ ਹੈਰਾਨੀ ਤੇ ਅਫਸੋਸ ਸੀ। ਕੀ ਸੱਚ ਹੀ ਸਹੁਰਿਆਂ ਨੇ ਕੱਢ ਦਿੱਤਾ? ਕੀ ਹੋਇਆ ਹੋਵੇਗਾ? ਸਵਾਲ ਬਹੁਤ ਸੀ, ਪਰ ਮੀਨਾਕਸ਼ੀ ਤੋਂ ਕਿਸੇ ਨੂੰ ਵੀ ਜਵਾਬ ਨਹੀਂ ਮਿਲਿਆ। ਉਸਨੇ ਸਿਰਫ ਇਹੀ ਕਿਹਾ ਕਿ ਸ਼ਾਇਦ ਰਿਸ਼ਤਾ ਇੰਨਾ ਮਜ਼ਬੂਤ ਨਹੀਂ ਸੀ ਜਿੰਨਾ ਦੇਖਿਆ ਗਿਆ ਸੀ। ਤੇ ਅਗਲੇ ਹੀ ਦਿਨ ਤੋਂ ਫਿਰ ਉਹੀ ਆਪਣੀ ਪੁਰਾਣੀ ਜ਼ਿੰਦਗੀ ਦੇ ਵਿੱਚ ਵਾਪਸ ਆ ਗਈ। ਸਵੇਰੇ ਟਿਊਸ਼ਨ, ਦੁਪਹਿਰ ਨੂੰ ਸਕੂਲ ਤੇ ਸ਼ਾਮ ਨੂੰ ਮਾਂ ਦੇ ਇਲਾਜ ਤੇ ਦੇਖਭਾਲ।
ਪਰ ਹੁਣ ਉਸ ਵਿੱਚ ਇੱਕ ਫਕਰ ਸੀ। ਉਸ ਦੇ ਅੱਖਾਂ ਦੇ ਵਿੱਚ ਗਹਿਰਾਈ ਜਿਹੜੀ ਸਿਰਫ ਸਮਝਦੀ ਸੀ, ਉਹ ਹੁਣ ਇੱਕ ਚੇਤਾਵਨੀ ਬਣ ਗਈ ਸੀ। ਉਧਰ ਗੋਇਲ ਪਰਿਵਾਰ ਨੇ ਮੀਡੀਆ ਦੇ ਵਿੱਚ ਇੱਕ ਬਿਆਨ ਜਾਰੀ ਕੀਤਾ, ਅਸੀਂ ਕੁੜੀ ਨੂੰ ਆਪਣਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਵਿਵਹਾਰ 'ਚ ਕੁਝ ਗਲਤ ਸੀ। ਮੀਡੀਆ ਨੇ ਉਹੀ ਚੱਬਿਆ ਜਿਹੜਾ ਉਹਨਾਂ ਨੂੰ ਪਰੋਸਿਆ ਗਿਆ ਤੇ ਅਖਬਾਰਾਂ ਦੇ ਵਿੱਚ ਛਪ ਗਿਆ ਕਿ ਗੋਇਲ ਪਰਿਵਾਰ ਨੇ ਗਲਤ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਪਰ ਇਸ ਵਾਰ ਵੀ ਮੀਨਾਕਸ਼ੀ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਕਿਸੇ ਮੀਡੀਆ ਵਾਲੇ ਨੂੰ ਜਵਾਬ ਨਹੀਂ, ਕੋਈ ਵੀਡੀਓ ਬਿਆਨ ਨਹੀਂ ਤੇ ਨਾ ਹੀ ਸੋਸ਼ਲ ਮੀਡੀਆ ਤੇ ਕੋਈ ਇਮੋਸ਼ਨਲ ਪੋਸਟ। ਉਸ ਦੇ ਲਈ ਹੁਣ ਜਿਵੇਂ ਕਿਸੇ ਨੂੰ ਸਫਾਈ ਦੇਣ ਲਈ ਕੁਝ ਬਚਿਆ ਹੀ ਨਹੀਂ ਸੀ। ਪਰ ਉਸ ਦੇ ਸ਼ਾਂਤ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ, ਇਹ ਕਿਸੇ ਨੇ ਨਹੀਂ ਸੋਚਿਆ। ਤੇ ਉਸ ਤੋਂ ਬਾਅਦ ਕਈ ਹਫ਼ਤਿਆਂ ਬਾਅਦ ਮੀਨਾਕਸ਼ੀ ਦੇ ਕੋਲ ਇੱਕ ਨੋਟਿਸ ਆਇਆ। ਕੋਰਟ ਵਿੱਚ ਸੁਣਵਾਈ ਦੀ ਤਰੀਕ ਤੈਅ ਹੋਈ ਤੇ ਮੀਨਾਕਸ਼ੀ ਨੇ ਚੁੱਪਚਾਪ ਉਸ ਕਾਗਜ਼ ਤੇ ਸਾਈਨ ਕਰ ਦਿੱਤੇ। ਨਾ ਅਪੀਲ ਕੀਤੀ, ਨਾ ਇਨਸਾਫ ਦੀ ਮੰਗ ਕੀਤੀ। ਪਰ ਇਸ ਚੁੱਪ ਦੇ ਵਿੱਚ ਇੱਕ ਖਾਸ ਗੱਲ ਸੀ। ਉਹ ਹੁਣ ਵੀ ਟੁੱਟੀ ਨਹੀਂ ਸੀ ਤੇ ਨਾ ਹੀ ਹਾਰੀ ਹੋਈ ਦਿਸ ਰਹੀ ਸੀ। ਜਿਸ ਦਿਨ ਕੋਰਟ ਦੀ ਸੁਣਵਾਈ ਤੈਅ ਹੋਈ, ਉਸ ਦਿਨ ਜਿਵੇਂ ਕਿਸੇ ਹੋਰ ਕਹਾਣੀ ਦਾ ਦਰਵਾਜ਼ਾ ਖੁੱਲ੍ਹਣ ਵਾਲਾ ਸੀ। ਅਦਾਲਤ ਦਰਵਾਜ਼ੇ ਦੇ ਉਸ ਪਾਰ ਜਿਸ ਨੂੰ ਸਾਰੇ ਸਿਰਫ ਇੱਕ ਛੱਡੀ ਹੋਈ ਕੁੜੀ ਸਮਝ ਰਹੇ ਸੀ, ਉਹੀ ਕੁੜੀ ਹੁਣ ਕੁਝ ਅਜਿਹਾ ਕਹਿਣ ਜਾ ਰਹੀ ਸੀ ਜਿਸ ਨੂੰ ਸੁਣ ਕੇ ਪੂਰਾ ਸਿਸਟਮ ਹਿੱਲ ਜਾਵੇਗਾ। ਕੋਰਟ ਨੰਬਰ ਪੰਦਰਾਂ ਦੇ ਕਮਰੇ ਵਿੱਚ ਜਿਵੇਂ ਹੀ ਮੀਨਾਕਸ਼ੀ ਨੇ ਕਦਮ ਰੱਖਿਆ, ਉਹੀ ਕੁੜੀ ਜਿਹੜੀ ਸਧਾਰਨ ਤੇ ਸ਼ਰਮੀਲੀ ਤੇ ਟੁੱਟੀ ਹੋਈ ਬਹੂ ਲੱਗਦੀ ਸੀ, ਅੱਜ ਆਤਮ ਵਿਸ਼ਵਾਸ ਦੇ ਨਾਲ ਭਰੀ ਹੋਈ ਇੱਕਦਮ ਸ਼ਾਂਤ ਸੀ। ਦੂਜੇ ਪਾਸੇ ਮਨਿੰਦਰ ਗੋਇਲ ਆਪਣੇ ਵਕੀਲ ਦੇ ਨਾਲ ਬੈਠਿਆ ਸੀ। ਮਨ ਦੇ ਵਿੱਚ ਇਹ ਸੀ ਕਿ ਹੁਣ ਕਿਸੇ ਵੀ ਤਰ੍ਹਾਂ ਤਲਾਕ ਦਾ ਜਿਹੜਾ ਮਸਲਾ ਉਹ ਨਿਬੜ ਜਾਵੇ। ਕੇਸ ਦੀ ਸ਼ੁਰੂਆਤ ਹੋਈ। ਜੱਜ ਨੇ ਦੋਵਾਂ ਹੀ ਧਿਰਾਂ ਤੋਂ ਤਲਾਕ ਦੀ ਵਜ੍ਹਾ ਪੁੱਛੀ। ਮਨਿੰਦਰ ਦੇ ਵਕੀਲ ਨੇ ਕਿਹਾ, ਮਾਈ ਲੋਰਡ, ਇਹ ਮੇਰੇ ਇਹ ਮੇਰਾ ਕਲਾਇੰਟ ਹੈ। ਕਲਾਇੰਟ ਤੋਂ ਵਿਆਹ ਲਈ ਇੱਕ ਬਹੁਤ ਵੱਡੀ ਗਲਤੀ ਹੋ ਗਈ। ਕੁੜੀ ਵਾਲਿਆਂ ਦਾ ਪਰਿਵਾਰ ਸਾਡੇ ਬਰਾਬਰ ਨਹੀਂ ਸੀ ਤੇ ਮਿਸਫਿਟ ਹੋਣ ਦੇ ਰਿਸ਼ਤੇ ਲੰਬੇ ਸਮੇਂ ਤੱਕ ਨਹੀਂ ਚੱਲ ਸਕਦਾ। ਪੂਰਾ ਕੋਰਟ ਮੀਨਾਕਸ਼ੀ ਦੇ ਵੱਲ ਦੇਖਣ ਲੱਗਿਆ ਕਿ ਹੁਣ ਇਹ ਕੁੜੀ ਕੀ ਕਵੇਗੀ, ਜੋ ਵਿਆਹ ਵਾਲੇ ਦਿਨ ਹੀ ਸਹੁਰਿਆਂ ਵੱਲੋਂ ਘਰ ਦੇ ਵਿੱਚੋਂ ਕੱਢ ਦਿੱਤੀ ਗਈ ਸੀ। ਮੀਨਾਕਸ਼ੀ ਨੇ ਸਾਹਮਣੇ ਪਏ ਹੋਏ ਕਾਗਜ਼ ਚੁੱਕੇ, ਇੱਕ ਠੰਡਾ ਜਿਹਾ ਸਾਹ ਲਿਆ ਅਤੇ ਫਿਰ ਬੇਹੱਦ ਪਿਆਰ ਦੇ ਨਾਲ ਕਿਹਾ, ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਗੋਇਲ ਗਰੁੱਪ ਇੱਕ ਡੀਲ ਫਾਈਨਲ ਕਰ ਰਿਹਾ ਸੀ ਈ ਮਟੀਰੀਅਲ ਅਰਥਕੋਰ ਪੀਵੀਟੀ ਲਿਮਟਿਡ ਦੇ ਨਾਲ। ਪਰ ਉਸ ਡੀਲ ਦੇ ਵਿੱਚ ਇੱਕ ਡੀਲ ਲਈ ਇੱਕ ਗਰੀਬ ਫੈਮਿਲੀ ਕੁਨੈਕਸ਼ਨ ਦਿਖਾਉਣਾ ਜ਼ਰੂਰੀ ਸੀ, ਜਿਸ ਤੋਂ ਜ਼ਮੀਨ ਅਧਿਗ੍ਰਹਿਣ ਸੀਸ ਇੰਟੀਗ੍ਰੇਸ਼ਨ ਦੀ ਪ੍ਰਕਿਰਿਆ ਆਸਾਨ ਹੋ ਸਕੇ। ਜੱਜ ਨੇ ਪੁੱਛਿਆ, ਇਸ ਦਾ ਵਿਆਹ ਦੇ ਨਾਲ ਕੀ ਲੈਣ ਦੇਣ ਹੈ? ਮੀਨਾਕਸ਼ੀ ਨੇ ਹੱਸਦੇ ਹੋਏ ਜਵਾਬ ਦਿੱਤਾ, ਬਹੁਤ ਸਿੱਧਾ ਸਬੰਧ ਹੈ ਮਾਈ ਲੋਰਡ। ਉਸ ਕੁਨੈਕਸ਼ਨ ਦੇ ਲਈ ਮੇਰੇ ਨਾਮ ਦਾ ਇਸਤੇਮਾਲ ਹੋਇਆ। ਮੈਨੂੰ ਗਰੀਬ ਸਮਝ ਕੇ, ਕਮਜ਼ੋਰ ਮੰਨ ਕੇ ਇੱਕ ਮੋਹਰੇ ਦੀ ਤਰ੍ਹਾਂ ਮਨਿੰਦਰ ਤੇ ਉਸ ਦਾ ਵਕੀਲ ਘਬਰਾ ਗਿਆ।
ਇਹ ਸਾਰੀ ਜਾਣਕਾਰੀ ਇਸ ਨੂੰ ਕਿਵੇਂ ਮਿਲੀ? ਮੀਨਾਕਸ਼ੀ ਨੇ ਆਪਣੇ ਬੈਗ ਦੇ ਵਿੱਚੋਂ ਇੱਕ ਫਾਈਲ ਕੱਢੀ। ਮੇਰੇ ਕੋਲ ਈਮੇਲ ਹੈ ਜਿਸ ਦੇ ਵਿੱਚ ਮੇਰੇ ਨਾਮ ਨੂੰ ਲੈ ਕੇ ਮੇਰੇ ਘਰ ਦਾ ਹਵਾਲਾ ਦਿੱਤਾ ਗਿਆ ਹੈ ਤਾਂ ਕਿ ਉਹਨਾਂ ਦੀ ਕੰਪਨੀ ਨੂੰ ਕੋਈ ਨਾਮ ਮਿਲੇ। ਜੱਜ ਨੇ ਕਾਗਜ਼ ਦੇਖੇ, ਸਾਰੇ ਕਾਗਜ਼ ਪੱਤਰ ਸਹੀ ਸੀ। ਹੁਣ ਮਾਹੌਲ ਬਦਲਣ ਲੱਗਿਆ ਸੀ। ਫਿਰ ਮੀਨਾਕਸ਼ੀ ਨੇ ਉਹ ਕਿਹਾ ਜਿਸ ਨੇ ਪੂਰੇ ਕੋਰਟ ਦਾ ਤਾਪਮਾਨ ਬਦਲ ਦਿੱਤਾ। ਇੰਪੀਰੀਅਲ ਅਰਥਕੋਰ ਪੀਵੀਟੀ ਲਿਮਟਿਡ, ਜਿਸ ਦੇ ਨਾਲ ਗੋਇਲ ਗਰੁੱਪ ਤੇ ਡੀਲ ਕਰਨਾ ਚਾਹੁੰਦਾ ਸੀ, ਉਸ ਕੰਪਨੀ ਦੀ ਮਾਲਕ, ਬੋਰਡ ਚੇਅਰ ਪਰਸਨ ਤੇ ਫਾਊਂਡੇਸ਼ਨ ਮੈਂ ਹੀ ਹਾਂ, ਮੀਨਾਕਸ਼ੀ ਰਾਜਵੀਰ ਖੰਨਾ। ਇੱਕਦਮ ਸੰਨਾਟਾ। ਕੋਰਟ ਦੇ ਸਟਾਫ ਦੇ ਹੱਥਾਂ 'ਚੋਂ ਫਾਈਲਾਂ ਡਿੱਗੀਆਂ। ਜੱਜ ਖੁਦ ਕੁਰਸੀ ਤੋਂ ਉੱਠ ਕੇ ਬੋਲਿਆ, "ਰਿਪੀਟ that." Meenakshi ਨੇ ਬਿਨਾਂ ਰੁਕੇ ਦੁਬਾਰਾ ਕਿਹਾ, I am Meenakshi Rajveer Khanna, owner of Imperial Earthcore P V T Limited and five other international batches operate in eight countries. Maninder ਦਾ ਚਿਹਰਾ ਉੱਡ ਗਿਆ। ਉਸ ਦੇ ਮਾਤਾ-ਪਿਤਾ ਜਿਹੜੇ ਪਿੱਛੇ ਬੈਠੇ ਸੀ, ਉਹ ਘਬਰਾ ਗਏ ਤੇ ਵਕੀਲ ਨੇ ਪਸੀਨਾ ਪੋਂਛਦੇ ਹੋਏ ਕਿਹਾ, "ਇਹ ਕਿੱਦਾਂ ਹੋ ਸਕਦਾ ਹੈ?" ਮੀਨਾਕਸ਼ੀ ਨੇ ਜਵਾਬ ਦਿੱਤਾ, "ਕਿਉਂਕਿ ਤੁਸੀਂ ਜਿਹੜੇ ਲੋਕ ਹੋ, ਉਹ ਬਾਹਰ ਤੋਂ ਹੀ ਚਿਹਰਾ ਦੇਖਦੇ ਹੋ। ਤੁਸੀਂ ਮੈਨੂੰ ਸਿਰਫ ਇੱਕ ਕਮਜ਼ੋਰ ਤੇ ਗਰੀਬ ਕੁੜੀ ਸਮਝਿਆ, ਇੱਕ ਜ਼ਰੀਆ ਜਿਸ ਤੋਂ ਤੁਹਾਡੀ ਡੀਲ ਆਸਾਨ ਹੋ ਜਾਵੇ। ਪਰ ਤੁਹਾਡੇ ਵਿੱਚੋਂ ਕਿਸੇ ਨੇ ਵੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਕੌਣ ਹਾਂ, ਕੀ ਸੋਚਦੀ ਹਾਂ ਤੇ ਕੀ ਬਣਨ ਦਾ ਹੱਕ ਰੱਖਦੀ ਹਾਂ। ਜੱਜ ਨੇ ਪੁੱਛਿਆ, ਫਿਰ ਤੁਸੀਂ ਵਿਆਹ ਕਿਉਂ ਕਰਵਾਇਆ ਜੇ ਤੁਸੀਂ ਇੰਨੀ ਵੱਡੀ ਕੰਪਨੀ ਦੇ ਮਾਲਕ ਸੀ? ਤੇ ਫਿਰ ਮੀਨਾਕਸ਼ੀ ਦੀਆਂ ਅੱਖਾਂ ਦੇ ਵਿੱਚ ਹਲਕਾ ਜਿਹਾ ਦਰਦ ਤੈਰਦਾ ਮਿਲਿਆ। ਕਿਉਂਕਿ ਮੈਂ ਸੋਚਿਆ ਕਿ ਕੋਈ ਮੈਨੂੰ ਮੇਰੇ ਨਾਂ ਜਾਂ ਫਿਰ ਮੇਰੇ ਪੈਸੇ ਦੇ ਲਈ ਨਹੀਂ, ਮੇਰੇ ਸੁਭਾਅ ਦੇ ਲਈ ਅਪਣਾਵੇ। ਮੈਂ ਇਹ ਰਿਸ਼ਤਾ ਭਰੋਸੇ ਲਈ ਕੀਤਾ ਸੀ, ਕਿਸੇ ਸੌਦੇ ਦੀ ਤਰ੍ਹਾਂ ਨਹੀਂ। ਪਰ ਬਦਲੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਤੇ ਮੇਰੀ ਚੁੱਪ ਨੂੰ ਮੇਰੀ ਕਮਜ਼ੋਰੀ ਸਮਝਿਆ ਗਿਆ। ਤੇ ਫਿਰ ਉਸਨੇ ਇੱਕ ਹੋਰ ਕਾਗਜ਼ ਦਿਖਾਇਆ, ਉਹ ਕੰਪਨੀ ਐਗਰੀਮੈਂਟ ਜਿਸ ਦੇ ਵਿੱਚ ਗੋਇਲ ਗਰੁੱਪ ਦੇ ਲੋਕ ਉਸ ਮਹਿਲਾ ਦੇ ਨਾਂ ਡੀਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਨੂੰ ਉਹਨਾਂ ਨੇ ਘਰ ਵਿੱਚ ਕੱਢ ਦਿੱਤਾ ਸੀ। ਜੱਜ ਨੇ ਕਿਹਾ, ਇਸ court recognizes the fraud email damage and exploitation inflicted upon Miss Meenakshi Rajveer Khanna, who stood here not is the victim project symbol silented. ਤਲਾਕ ਮਨਜ਼ੂਰ ਕੀਤਾ ਗਿਆ, ਪਰ ਅੱਜ ਸਿਰਫ ਇੱਕ ਰਿਸ਼ਤਾ ਨਹੀਂ ਟੁੱਟਿਆ, ਅੱਜ ਇੱਕ ਝੂਠ ਭਰੋਸਾ, ਇੱਕ ਨਕਲੀ ਪਹਿਚਾਣ ਤੇ ਇੱਕ ਘਮੰਡੀ ਸੋਚ ਦਾ ਅੰਤ ਹੋਇਆ। ਕੋਰਟ ਤੋਂ ਬਾਹਰ ਨਿਕਲਦੇ ਟਾਈਮ ਪੱਤਰਕਾਰਾਂ ਨੇ ਘੇਰ ਲਿਆ। ਮੈਡਮ, ਤੁਸੀਂ ਆਪਣੀ ਹੀ ਪਹਿਚਾਣ ਲੁਕੋਈ ਕਿਉਂ? ਮੀਨਾਕਸ਼ੀ ਮੁਸਕਰਾਉਂਦੇ ਹੋਏ ਬੋਲੀ, ਕਿਉਂਕਿ ਮੈਂ ਦੇਖਣਾ ਚਾਹੁੰਦੀ ਸੀ ਕਿ ਕੋਈ ਮੈਨੂੰ ਬਿਨਾਂ ਨਾਮ, ਬਿਨਾਂ ਹੈਸੀਅਤ ਤੋਂ ਵੀ ਅਪਣਾਵੇਗਾ। ਅਫਸੋਸ, ਕੁਝ ਰਿਸ਼ਤੇ ਨਾਮ ਨਹੀਂ ਪਹਿਚਾਣਦੇ, ਸਿਰਫ ਫਾਇਦੇ ਦੇਖਦੇ ਨੇ। ਤੇ ਉਹ ਚੁੱਪਚਾਪ ਆਪਣੀ ਗੱਡੀ ਦੇ ਵਿੱਚ ਬੈਠ ਕੇ ਚਲੀ ਗਈ, ਪਿੱਛੇ ਛੱਡਦੇ ਹੋਏ ਇੱਕ ਅਜਿਹਾ ਸੱਚ ਜਿਸ ਨੂੰ ਹੁਣ ਕੋਈ ਝੂਠ ਨਹੀਂ ਦੱਸ ਸਕਦਾ। ਜਦੋਂ ਮੀਨਾਕਸ਼ੀ ਨੇ ਆਪਣੀ ਅਸਲੀ ਪਹਿਚਾਣ ਸਾਰਿਆਂ ਦੇ ਸਾਹਮਣੇ ਰੱਖ ਦਿੱਤੀ ਕਿ ਉਹ ਇੰਪੀਰੀਅਲ ਅਰਥਕੋਟ ਪੀਵੀਟੀ ਲਿਮਟਿਡ ਦੀ ਇਕਲੌਤੀ ਮਾਲਕਣ ਹੈ, ਮਨਿੰਦਰ ਤੇ ਉਸ ਦਾ ਪਰਿਵਾਰ ਪੂਰੀ ਤਰ੍ਹਾਂ ਜਿਵੇਂ ਪੱਥਰ ਹੀ ਬਣ ਗਏ ਸੀ।
ਮੀਡੀਆ ਸਵਾਲ ਪੁੱਛ ਰਹੇ ਸੀ, ਪਰ ਗੋਇਲ ਪਰਿਵਾਰ ਦੇ ਕੋਲ ਕੋਈ ਵੀ ਜਵਾਬ ਨਹੀਂ ਸੀ। ਜਿਸ ਕੁੜੀ ਨੂੰ ਉਹਨਾਂ ਨੇ ਗਰੀਬ, ਸਧਾਰਨ, ਸਿੱਧੀ ਸਾਦੀ ਅਤੇ ਲਾਇਕ ਨਹੀਂ ਹੈ ਇਹ ਕਹਿ ਕੇ ਵਿਆਹ ਦੇ ਦੂਜੇ ਦਿਨ ਹੀ ਘਰ ਤੋਂ ਕੱਢ ਦਿੱਤਾ ਸੀ, ਅੱਜ ਉਹੀ ਕੁੜੀ ਉਹਨਾਂ ਦੀ ਸੋਚ, ਉਹਨਾਂ ਦੀ ਹੈਸੀਅਤ ਤੋਂ ਕਿਤੇ ਉੱਪਰ ਨਿਕਲੀ। ਉਹੀ ਕੁੜੀ ਜਿਸ ਨੂੰ ਉਹਨਾਂ ਨੇ ਗਰੀਬ ਸਮਝ ਕੇ ਠੁਕਰਾਇਆ ਸੀ, ਉਹੀ ਹੁਣ ਇੱਕ ਅਜਿਹਾ ਨਾਮ ਬਣ ਗਈ ਸੀ ਜਿਸ ਦੇ ਸਾਹਮਣੇ ਉਹਨਾਂ ਦਾ ਪੂਰਾ ਪਰਿਵਾਰ ਇੱਕ ਕਾਗਜ਼ ਦੀ ਤਰ੍ਹਾਂ ਉੱਡ ਗਿਆ। ਮੀਨਾਕਸ਼ੀ ਨੇ ਕਿਹਾ, ਨਹੀਂ ਬਸ ਦਿਖਾ ਦਿੱਤਾ ਕਿ ਕੁਝ ਲੋਕ ਚੁੱਪ ਰਹਿੰਦੇ ਨੇ ਕਿਉਂਕਿ ਉਹਨਾਂ ਦਾ ਟਾਈਮ ਬੋਲਦਾ ਹੈ, ਤੇ ਜਦੋਂ ਟਾਈਮ ਬੋਲਦਾ ਹੈ ਤਾਂ ਦੁਨੀਆ ਸੁਣਨ ਲਈ ਮਜਬੂਰ ਹੋ ਜਾਂਦੀ ਹੈ। ਕਦੇ ਵੀ ਕਿਸੇ ਦੀ ਸਾਦਗੀ ਨੂੰ ਉਸ ਦੀ ਔਕਾਤ ਨਾ ਸਮਝੋ ਤੇ ਕਿਸੇ ਦੀ ਚੁੱਪ ਨੂੰ ਉਹਨਾਂ ਦੀ ਕਮਜ਼ੋਰੀ ਨਾ ਮੰਨੋ, ਕਿਉਂਕਿ ਜਿਹੜਾ ਦਿਖਦਾ ਹੈ ਉਹ ਹਮੇਸ਼ਾ ਸੱਚ ਨਹੀਂ ਹੁੰਦਾ ਤੇ ਜਿਹੜਾ ਸੱਚ ਹੁੰਦਾ ਹੈ ਉਹ ਅਕਸਰ ਹੀ ਲੁਕਿਆ ਹੁੰਦਾ ਹੈ। ਰਿਸ਼ਤੇ ਜੇਕਰ ਸਵਾਰਥ ਲਈ ਬਣਾਵੋਗੇ ਤਾਂ ਇੱਕ ਦਿਨ ਪਛ- ਪਛਤਾਵਾ ਹੀ ਮਿਲੇਗਾ, ਜੇਕਰ ਇੱਜ਼ਤ ਦੇ ਨਾਲ ਨਿਭਾਓਗੇ ਤੇ ਉਹੀ ਰਿਸ਼ਤਾ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਦੌਲਤ ਬਣ ਸਕਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਅਜਿਹੇ ਅਮੀਰ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਕੁਝ ਇਸ ਵੀਡੀਓ ਤੋਂ ਸਿੱਖ ਸਕਣ ਕਿ ਕੋਈ ਵੀ ਸਧਾਰਨ ਕੁੜੀ ਗਰੀਬ ਨਹੀਂ ਹੁੰਦੀ, ਕੋਈ ਵੀ ਗਰੀਬ ਕੁੜੀ ਦਿਖਣ ਵਾਲੀ ਉਸ ਦੀ ਔਕਾਤ ਨਾ ਦੇਖੋ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।